ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ
ਵੀਰ ਦਾ ਦੀਦਾਰ ਹੋ ਗਿਆ, ਜੀ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ।
ਜਪੋ ਜਿਹਨੂੰ ਨਾਨਕੀ ਦੇ, ਜਿਹਨੂੰ ਨਾਨਕੀ ਦੇ
ਵੀਰ ਦਾ ਹੋ ਗਿਆ,
ਜੀ ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ,
ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ।
ਜਪੋ ਜਿਹਨੂੰ ਨਾਨਕੀ ਦੇ
ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ।
ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ,
ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਉਹਦਾ ਭਵ ਸਾਗਰਾਂ ਤੋਂ ਪਾਰ ਹੋ ਗਿਆ।
ਜਪੋ ਉਹਦਾ ਬੇੜਾ ਭਵ
ਪਾਰ ਹੋ ਗਿਆ, ਉਹਦਾ ਬੇੜਾ ਸਾਗਰਾਂ ਤੋਂ ਪਾਰ ਹੋ ਗਿਆ,
ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ,
ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ, ਉਹਦਾ ਬੇੜਾ ਭਵ ਸਾਗਰਾਂ ਤੋਂ ਪਾਰ ਹੋ ਗਿਆ।
ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ,
ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ, ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ।
ਜਪੋ ਜਿਹਨੂੰ ਨਾਨਕੀ ਦੇ ਵੀਰ
ਦਾ, ਜਿਹਨੂੰ ਨਾਨਕੀ ਦੇ ਵੀਰ ਦਾ
ਦੀਦਾਰ ਹੋ ਗਿਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਜਪੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਨਾਨਕ
ਧੰਨ ਗੁਰੂ ਨਾਨਕ।
ਤੂੰ ਈ ਨਿਰੰਕਾਰ, ਤੂੰ ਈ ਨਿਰੰਕਾਰ,
ਨਿਰੰਕਾਰ, ਤੂੰ ਨਿਰੰਕਾਰ।
ਜਪੋ ਧੰਨ ਗੁਰੂ ਨਾਨਕ, ਤੂੰ ਈ ਨਿਰੰਕਾਰ, ਧੰਨ ਗੁਰੂ ਨਾਨਕ, ਤੂੰ ਈ ਨਿਰੰਕਾਰ।
ਗੁਰੂ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਨਿਰੰਕਾਰ।
ਜਪੋ ਧੰਨ ਗੁਰੂ ਆਓ ਜੀ, ਗੁਰੂ ਸਾਹਿਬ ਜੀ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਸੋ ਅੱਜ ਵਾਲੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਦਾ ਆਗਾਜ਼ ਹੋਇਆ ਕੱਤਕ ਦੀ ਪੂਰਨਮਾਸੀ ਵਾਲੇ ਦਿਨ ਸਤਿਗੁਰਾਂ ਦਾ ਆਗਾਜ਼ ਚੌਦਾਂ ਸੌ ਉਣਹੱਤਰ ਦੇ ਵਿੱਚ, ਸੰਮਤ ਪੰਦਰਾਂ ਸੌ ਛੱਬੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਆਗਾਜ਼ ਜਿਹੜਾ ਹੋਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਦਾ ਜਿਹੜਾ ਸਮਾਂ ਸੀ ਨਾ ਪਿਆਰਿਓ, ਇਹ ਬਹੁਤ ਜਿਹੜਾ ਧਾਰਮਿਕ ਪੱਖੋਂ, ਸਮਾਜਿਕ ਪੱਖੋਂ ਤੇ ਹੋਰ ਬਹੁਤ ਜ਼ਿਆਦਾ ਮਜਲੂਮਾਂ ਦੇ ਨਾਲ ਧੱਕਾ ਇਸ ਸੰਸਾਰ ਤੇ ਸੀ। ਕਿਸੇ ਸਮੇਂ ਮਹਾਤਮਾ ਬੁੱਧਾ ਜੀ ਹੋਏ, ਉਹਨਾਂ ਨੇ ਇਸ ਸੰਸਾਰ ਨੂੰ ਅਪਰਾਮ ਰਹਿਣ ਦਾ ਜਿਹੜਾ ਬਚਨ ਦਿੰਦੇ ਰਹੇ, ਪ੍ਰਵਚਨ ਕਰਦੇ ਰਹੇ ਵੀ ਅਪਰਾਮ ਰਹਿਣਾ ਚਾਹੀਦਾ, ਸ਼ਾਂਤ ਰਹਿਣਾ ਚਾਹੀਦਾ। ਪਰ ਸਮਾਂ ਜਿਹੜਾ ਬਣਿਆ, ਜਰਵਾਣਿਆਂ ਤੋਂ ਬਚ ਨਹੀਂ ਸਕੇ ਲੋਕ। ਜਰਵਾਣਿਆਂ ਨੇ ਆਉਣਾ, ਜਿਹੜੇ ਅਪਰਾਮ ਰਹਿਣ ਵਾਲੇ ਐ, ਸ਼ਾਂਤ ਰਹਿਣ ਵਾਲੇ ਐ, ਉਹ ਕਿਤੇ ਮੁਕਾਬਲਾ ਨਹੀਂ ਕਰ ਸਕਦੇ ਜਰਵਾਣਿਆਂ ਦਾ। ਭਾਵ ਸਿਪਾਹੀਆਂ ਨੇ ਆਉਣਾ, ਫੌਜਾਂ ਨੇ ਆਉਣਾ, ਜਿੰਨੀਆਂ ਫਸਲਾਂ ਹੋਣੀਆਂ ਉਹ ਉਜਾੜ ਕੇ ਰੱਖ ਦੇਣੀਆਂ, ਲੁੱਟ ਕੇ ਲੈ ਜਾਣਾ। ਬੜਾ ਹੀ ਹਿੰਦੁਸਤਾਨ ਦੇ ਵਿੱਚ ਧੱਕਾ ਸੀ।
ਫਿਰ ਹੌਲੀ ਹੌਲੀ ਸ਼ੰਕਰਾਚਾਰਿਆ ਜੀ ਉਹਨਾਂ ਨੇ ਉਹ ਬੁੱਧਾ ਧਰਮ ਉਹਨੂੰ ਘਟਾ ਦਿੱਤਾ। ਸ਼ੰਕਰਾਚਾਰਿਆ ਜੀ ਨੇ ਧਰਮ ਤਬਦੀਲ ਕਰ ਦਿੱਤਾ। ਬੁੱਧਾ ਜੀ ਦਾ ਚਲਾਇਆ ਧਰਮ ਉਹ ਹਿੰਦੂਆਂ ਨੇ, ਹਿੰਦੂ ਵੀਰਾਂ ਨੇ ਉਹ ਛੱਡ ਦਿੱਤਾ। ਸ਼ੰਕਰਾਚਾਰਿਆ ਜੀ ਨੇ ਕਹਿਣ ਤੇ ਦਵੈਤ ਜਿਹੜੀ ਬੁੱਧ ਸੀ ਉਹ ਧਾਰਨ ਕਰ ਲਈ। ਤੇ ਜਿੱਥੇ ਕਿਥੇ ਥੋੜਾ ਥੋੜਾ ਨਾ ਬੁੱਧਾ ਜੀ ਦਾ ਚਲਾਇਆ ਹੋਇਆ ਜਿਹੜਾ ਧਰਮ ਸੀ ਉਹਦੇ ਵਿੱਚੋਂ ਅਣਸ ਬਚ ਗਈ। ਜਿਹੜੀ ਅਣਸ ਉਪਰਾਮ ਰਹਿਣ ਵਾਲੀ ਉਹ ਗੋਰਖ ਜੀ ਨੇ ਅਪਣਾਈ। ਗੋਰਖ ਜੀ ਨੇ ਅਪਣਾਈ। ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਵਿਆਮ ਕਰਨਾ ਤੇ ਹੋਰ ਕਿੰਨਾ ਜਿਹੜਾ ਉਹ ਧਰਮ ਗੋਰਖ ਜੀ ਨੇ ਚਲਾਇਆ, ਬਾਰਾਂ ਤੋਂ ਜ਼ਿਆਦੇ ਜਿਹੜੇ ਇਹਨਾਂ ਦੇ ਅਖਾੜੇ ਚੱਲਦੇ ਨੇ। ਇਹਨਾਂ ਦੇ ਗੁਰੂ ਮੱਛੰਦਰ ਨਾਥ, ਜਿਨ੍ਹਾਂ ਤੋਂ ਇਹ ਸਾਰਾ ਚੱਲਿਆ ਆ ਰਿਹਾ, ਮੱਛੰਦਰ ਨਾਥ ਹੋਏ ਨੇ। ਮੱਛੰਦਰ ਨਾਥ ਉਹਨਾਂ ਦਾ ਕਿਉਂ ਨਾਥ ਹੈ, ਕਿਉਂ ਨਾਮ ਉਹਨਾਂ ਦਾ ਪਿਆ? ਕਿਉਂਕਿ ਮੱਛੀ ਦੇ ਪੇਟ ਤੋਂ ਉਹਨਾਂ ਦਾ ਜਨਮ ਹੋਇਆ, ਤਾਂ ਕਰਕੇ ਮੱਛੰਦਰ ਨਾਥ। ਮਹਾਂਪੁਰਸ਼ ਸੁਣਾਉਂਦੇ ਹੁੰਦੇ ਆ ਵੀ ਮੱਛੰਦਰ ਨਾਥ ਜਿਹੜੀ ਅੰਸ਼ ਹੈ ਕਿਤੇ ਨਾ ਕਿਤੇ ਸ਼ਿਵਜੀ ਜੀ ਦੀ ਹੈ। ਉਹ ਕਿਵੇਂ? ਇੱਕ ਵਾਰ ਕਹਿੰਦੇ ਇੱਕ ਦਰਿਆ ਦੇ ਕਿਨਾਰੇ, ਸਮੁੰਦਰ ਦੇ ਕਿਨਾਰੇ ਸ਼ਿਵਜੀ ਜੀ ਗੌਰਾਂ ਜੀ ਨੂੰ ਕਥਾ ਸੁਣਾਈ ਉਹਨਾਂ ਨੇ, ਅਮਰ ਕਥਾ। ਅਮਰ ਕਥਾ ਸੁਣਾਉਣ ਲੱਗੇ ਨਾ, ਅਮਰ ਕਥਾ ਸੁਣਦੇ ਸੁਣਦੇ ਪਾਰਵਤੀ ਜੀ ਸੌਂ ਗਏ, ਆਰਾਮ ਵਿੱਚ ਹੋ ਗਏ। ਤੇ ਕਿਨਾਰੇ ਮੱਛੀ ਸੀ, ਬਹੁਤ ਵੱਡੀ ਮੱਛੀ। ਉਹ ਕਿਨਾਰੇ ਚੰਚਲ ਬਿਰਤੀ ਦੇ ਵਿੱਚ ਹੁੰਦੀ ਹੈ ਮੱਛੀ, ਕਿਤੇ ਦੇਖਿਓ ਤੁਸੀਂ, ਭੱਜੇ ਫਿਰਦੇ ਰਹਿੰਦੀ ਹੈ ਪਾਣੀ ਵਿੱਚ। ਉਹ ਏਡੀ ਚੰਚਲ, ਜਦੋਂ ਅੱਖਾਂ ਖੋਲੀਆਂ, ਨੇਤਰ ਖੋਲੇ, ਦੇਖਿਆ ਕੀ ਹੈ, ਗੌਰਾਂ ਜੀ ਆਰਾਮ ਵਿੱਚ ਨੇ ਤੇ ਉਹ ਮੱਛੀ ਵੀ ਇੱਕਦਮ ਆਰਾਮ ਦੇ ਵਿੱਚ ਖੜੀ ਹੈ। ਗੌਰਾਂ ਜੀ ਨੂੰ ਉਠਾਇਆ, ਕਹਿਣ ਲੱਗੀ ਸਵਾਮੀ ਕੀ ਹੋ ਗਿਆ? ਕਹਿਣ ਲੱਗੇ ਤੂੰ ਤਾਂ ਨਹੀਂ ਸੁਣ ਸਕੀ ਅਮਰ ਕਥਾ, ਪਰ ਉਹ ਮੱਛੀ ਨੇ ਸੁਣ ਲਈ। ਕਿਤੇ ਨਾ ਕਿਤੇ ਇਹਦੀ ਕੁੱਖੋਂ ਧਰਮਾਤਮਾ ਪੈਦਾ ਹੋਣਾ। ਗੱਜ ਕੇ ਆਖੋ ਸਤਨਾਮ। ਉਹ ਕਾਰਨ ਬਣਿਆ, ਆਪਾਂ ਇਧਰ ਨਾ ਜਾਈਏ, ਆਪਣਾ ਸਮਾਂ ਨਹੀਂ।
ਉਹ ਮੱਛੀ ਦੀ ਕੁੱਖੋਂ ਮੱਛੰਦਰਨਾਥ ਜੀ ਦਾ ਜਨਮ ਹੋਇਆ, ਜਿਹਨੂੰ ਕਹਿੰਦੇ ਨੇ ਮੱਛੰਦਰਨਾਥ। ਮੱਛੀ ਤੋਂ ਭਾਵ ਪੈਦਾ ਹੋਏ ਮੱਛੰਦਰਨਾਥ। ਤੇ ਉਹਨਾਂ ਦੇ ਜਿਹੜੇ ਚੇਲੇ ਗਾਹਾਂ ਹੋਏ ਨੇ ਗੋਰਖਨਾਥ, ਜਿਨ੍ਹਾਂ ਨੇ ਯੋਗ ਧਰਮ, ਜੋਗ ਮਤ ਨੂੰ ਜਨਮ ਦਿੱਤਾ। ਆਉਣ ਤੋਂ ਪਹਿਲਾਂ ਜੋਗ ਮਤ ਸੀ, ਗੁਰੂ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ। ਇਹ ਵੀ ਪ੍ਰਚਲਿਤ ਨਹੀਂ ਹੋ ਸਕਿਆ, ਕਿਉਂਕਿ ਵੱਡੇ ਵੱਡੇ ਉਸ ਵੇਲੇ ਗੋਰਖ ਜੀ ਨੇ ਵੱਡੇ ਵੱਡੇ ਰਾਜੇ।